ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਜਿਨ੍ਹਾਂ ਚੋਂ ਚਾਰ ਗੱਭਣ ਤੇ ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਇਕਬਾਲ ਸਿੰਘ, ਪਿੰਡ ਸੁੱਖੇ ਵਾਲਾ ਬਈ। ਆਪਣਾ ਪਿੰਡ ਜੀਰੇ ਤੋਂ ਪੰਜ ਕਿਲੋਮੀਟਰ ਬਾਅਦ, ਮੋਗੇ ਤੋਂ ਵੀਹ ਕਿਲੋਮੀਟਰ ਬਾਅਦ ਆ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਬਾਹਠ ਅੱਠ ਚਾਲੀ ਪੰਦਰਾਂ ਪੰਜ ਅਠਾਹਠ ਜੀ।
ਠੀਕ ਹੈ ਵੀਰੇ, ਪੰਜ ਨਗ ਆ ਜੀ ਅੱਜ।
ਪੰਜ ਨਗ ਆ ਬਾਈ, ਚਾਰ ਸੂਣ ਵਾਲੀਆਂ, ਇੱਕ ਸੂਈ ਆ ਵੱਛੀ ਪਹਿਲਣ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਹਾਂਜੀ, ਇੱਥੇ ਲੱਗ ਜਾਂਦੇ ਬਾਈ ਗੱਬਣ ਤੋਂ।
ਸੂਆ ਕਿੰਨਵਾਂ ਜੀ?
ਬਾਈ ਦੂਜੇ ਸੂਏ ਸੂੰਦੀ ਆ।
ਠੀਕ ਹੈ ਜੀ,
ਮੰਨ ਲਓ ਮਾਲਕਾ ਦੱਸਣ ਮੁਤਾਬਕ ਇਹਦੇ ਬਾਰਾਂ ਦਿਨ ਪਏ ਆ, ਕੋਈ ਭਰਾ ਦਸ ਮੰਨ ਲਏ, ਪੰਦਰਾਂ ਮੰਨ ਲਏ।
ਠੀਕ ਹੈ ਜੀ, ਠੀਕ ਹੈ ਵੀਰੇ,
ਠੀਕ ਹੈ ਜੀ। ਬਾਕੀ ਆਪਣੀ ਬੇਨਤੀ, ਆਪਣੇ ਦਿਨ ਲਿਖੇ ਨਹੀਂ ਹੁੰਦੇ, ਕੋਈ ਦੋ ਚਾਰ ਦਿਨ ਪਸ਼ੂ ਦਿਨ ਇੱਧਰ ਉੱਧਰ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਥਣਾਂ ਦੀ ਡਨ ਆ ਜੀ, ਠੰਡੀ ਸੀਲ ਵੀ ਪੂਰੀ ਆ।
ਥਣਾਂ ਦੀ ਗਾਰੰਟੀ ਹੋ ਬਈ, ਠੰਡੀ ਸੀਲ ਦੀ ਵੀ ਗਾਰੰਟੀ, ਥਣਾਂ ਦੀ ਵੀ ਗਾਰੰਟੀ, ਭਾਰ ਪਿੱਛੇ ਦੀ ਵੀ ਗਾਰੰਟੀ ਬਈ।
ਠੀਕ ਹੈ ਜੀ,
ਹਾਂਜੀ, ਬਾਕੀ ਬਾਈ ਜਿਹਨੇ ਲੈ ਕੇ ਆਣੀ ਆਂਦੀ ਆ ਕੇ ਤਸੱਲੀ ਕਰਕੇ ਲੈ ਕੇ ਜਾਣ।
ਤਸੱਲੀ ਕਰਕੇ ਲੈ ਜੀ। ਸਹੀ ਗੱਲ ਹੈ ਜੀ।
ਹਾਂਜੀ,
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ, ਚਮਕ ਦਮਕ ਵਾਲੀ ਵੱਛੀ ਆ, ਸੋਹਣੀ ਜਰਸੀ। ਡੇਟ ਮੁਤਾਬਕ ਦਿਨ ਪੰਦਰਾਂ ਪਏ ਆ ਜੀ, ਤੁਸੀਂ ਜਿੰਨੇ ਮਰਜ਼ੀ ਮੰਨ ਕੇ ਲੈ ਜਾਓ, ਕਿਉਂਕਿ ਪੰਜ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਥਣ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਕੱਲਾ ਕੱਲਾ ਨਿਖੜਵਾ ਲੱਗਿਆ ਵਾ ਥਣ, ਸੋਹਣੇ ਸਾਈਜ਼ ਦਾ ਮੋਟਾ ਥਣ ਆ ਜੀ, ਹੱਥੀ ਚਵਾਈ ਵਾਲਾ। ਬਾਕੀ ਬਾਲਟਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਕੱਚੀ ਕੱਚੀ ਆ, ਅੱਜ ਮਿਲ ਵੀ ਵੀਰੇ ਤੁਹਾਨੂੰ ਭਾਜ ਜਾਣੀ ਆ ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹ।
ਬਰੀਡ ਬਹੁਤ ਆ ਬਾਈ, ਮੰਨ ਲਓ ਸੌ ਦੀ ਸੌ ਜਰਸੀ ਆ।
ਸਹੀ ਗੱਲ ਆ ਜੀ।
ਹਾਂਜੀ
ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਬਾਈ, ਡਿਮਾਂਡ ਨਹੀਂ, ਬਸ ਲੈਣ ਦੇਣ ਵਾਲਾ ਛੱਤੀ ਹਜ਼ਾਰ ਰੁਪਏ।
ਛੱਤੀ ਹਜ਼ਾਰ ਰੁਪਈਆ ਆਫਰ ਹੀ ਆ ਜੀ ਲੈਣ ਦੇਣ ਵਾਲਾ।
ਹਾਂਜੀ,
ਬਾਈ ਕਹਿੰਦਾ ਛੱਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਕਰ ਦਾਂਗੇ ਜੀ। ਚੰਗੀ ਆ ਵੈੜੀ, ਬਾਕੀ ਜਿਹਨੂੰ ਨਗ ਪਸੰਦ ਆਊਗਾ।
ਬਾਕੀ ਬਾਈ ਮੁੱਲ ਆਪਣੇ ਹੁੰਦੇ ਲੈਣ ਦੇਣ ਵਾਲੇ, ਛੋਟਾ ਜਿਹਾ ਮਾਣ ਹੀ ਹੋਊਗਾ, ਕੋਈ ਭਰਾ ਇਹ ਨਾ ਕਹੇ ਵੀ ਮੰਨ ਲਓ ਕੋਈ ਪੰਜ ਚਾਰ ਹਜ਼ਾਰ ਦਾ ਮਾਣ ਤਾਨ ਹੋ ਜਾਊਗਾ।
ਠੀਕ ਹੈ ਜੀ, ਕੱਲਾ ਛੋੜ ਛੱਪਾ ਹੀ ਹੋਣਾਗਾ ਜੀ।
ਹਾਂਜੀ, ਬਸ ਮਾੜਾ
ਜਾਇਜ਼ ਡਿਮਾਂਡ ਆ, ਹੋਰ ਕਿਸੇ ਕੋਲ ਹੁੰਦੀ ਚਾਲੀ ਪੰਤਾਲੀ ਮੰਗਣਾ ਸੀਗਾ।
ਬਸ ਪੰਜ ਸੌ ਹਜ਼ਾਰ ਦਾ ਪਰਦਾ ਰੱਖ ਕੇ ਹੀ ਆ ਬਾਈ।
ਸਹੀ ਗੱਲ ਹੈ ਜੀ। ਹੁਣ ਇਹਦਾ ਹੀ ਪੰਤਾਲੀ ਮੰਗ ਕੇ ਬਾਅਦ ਚ ਦਸ ਦਾ ਮਾਨ ਤਾਨ ਕਰ ਦਾਂਗੇ ਫਿਰ।
ਉਹ
ਅੱਗੇ ਵੀਰੇ ਦੋ ਨੰਬਰ ਸੂਆ ਕਿੰਨਵਾਂ ਜੀ?
ਬਾਈ ਪਹਿਲਣ ਸੂਈ ਆ, ਮੂੰਹ ਤੋਂ ਦੋ ਦੰਦ ਆ, ਬੱਚਾ ਹੀ ਆ ਜੀ, ਮਗਰ ਵੱਛੀ ਆ ਜੀ।
ਬੱਚਾ ਹੀ ਆ ਜੀ। ਬੱਚਾ ਕੀ ਮਗਰ ਜੀ ਇਹਦੇ? ਬੱਚੀ ਕਿੱਥੇ ਆ ਜੀ?
ਵੱਛੀ ਬਾਹਰ ਬੈਠੀ, ਦਿਖਾ ਦਿਓ ਬਾਈ।
ਠੀਕ ਹੈ ਜੀ। ਕਿੰਨਾ ਬੋਲਾ ਤਿਆਰ ਆ ਜੀ?
ਬਾਈ ਚੌਥਾ ਦਿਨ ਆ, ਕੋਈ ਦੁੱਧ ਮੰਨ ਲੈ, ਬੋਲਾ ਮੰਨ ਲੈ, ਗਿਆਰਾਂ ਕਿਲੋ ਕੰਡੇ ਤੇ ਚਾੜ ਕੇ ਤਿਆਰ, ਦਸ ਟਾਈਮ ਚੋਲੇ ਬਾਈ ਕੋਈ।
ਜੋਕ ਕੇ ਦੇ ਦਾਂਗੇ ਜੀ। ਠੀਕ ਹੈ ਜੀ। ਥਣਾਂ ਦੀ ਡਨ ਆ ਜੀ।
ਥਣਾਂ ਦੀ ਪਾਸ ਬਾਈ,
ਠੀਕ ਹੈ ਜੀ, ਜੇਰ ਦੀ ਵੀ ਡਨ ਆ, ਥਣਾਂ ਦੀ ਵੀ ਡਨ ਆ ਜੀ।
ਜੇਰ ਦੇ ਵੀ ਡਨ, ਚਵਾਈ ਬਹੁਤ ਚੰਗੀ ਲੱਗੀ ਬਾਈ।
ਠੀਕ ਹੈ, ਦੋ ਦੰਦ ਬੱਚਾ ਹੀ ਆ ਜੀ, ਹਜੇ ਚੌਥਾ ਦਿਨ ਸੂਈ ਨੂੰ ਆ, ਬੱਚਾ ਮਗਰ ਫੀਮੇਲ ਕਾਫ ਆ ਜੀ। ਬੱਚੀ ਤੁਹਾਨੂੰ ਬਾਅਦ ਚ ਦਿਖਾਉਨੇ ਆ। ਸੋਹਣਾ ਥਣ ਆ, ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਜੋਕ ਕੇ ਲੈ ਜੇ ਮੇਰੇ ਘਰੋਂ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ।
ਠੰਡੀ ਠੰਡੀ ਸੀਲ ਬਹੁਤ ਆ ਬਰਾੜ ਸਾਹਿਬ, ਜਿਵੇਂ ਬਾਈ ਨਿਆਣਾ ਪਾਉਣ ਦੀ ਵੀ ਲੋੜ ਨਹੀਂ।
ਬੋਦੀ ਵਾਲੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਠੀਕ ਹੈ ਵੀਰੇ, ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਠੰਡੀ ਤਾਂ ਬਾਈ ਕਹਿੰਦਾ ਇੰਨੀ ਆ ਬਈ ਨਿਆਣਾ ਪਾਉਣ ਦੀ ਵੀ ਨਹੀਂ ਲੋੜ, ਚਾਹੇ ਆਈਂ ਬਹਿ ਜਾਓ, ਕਰਮ ਵਾਲੀਆਂ ਨੂੰ ਛੜ ਮਾਰਨ ਦਾ ਤਾਂ ਪਤਾ ਹੀ ਨਹੀਂਗਾ। ਬਾਕੀ ਤੁਹਾਨੂੰ ਬੱਚਾ ਵੀ ਮਗਰ ਦਿਖਾ ਦਿੰਨੇ ਆ ਜੀ। ਕਿਹੜੀ ਬੱਚੀ ਵੱਛੀ ਆ ਜੀ?
ਲਾਲ ਵੱਛੀ ਬਾਈ,
ਠੀਕ ਹੈ ਜੀ, ਲਾਲ ਵੱਛੀ ਚੈੱਕ ਕਰ ਸਕਦੇ ਹੋ, ਸੋਹਣੀ ਜਰਸੀ ਵੱਛੀ ਹੈ ਜੀ ਮਗਰ। ਠੰਡੀ ਸੀਲ ਤੁਹਾਡੇ ਸਾਹਮਣੇ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਆਏ ਨਹੀਂ ਕੋਈ ਲੱਤ ਛੱਡ ਵਾਲਾ ਤਾਂ ਕੰਮ ਹੀ ਹੈ ਨਹੀਂਗਾ।
ਲਓ ਵੱਛੀ ਬਾਹਰ ਬੰਨੀ ਬਾਈ, ਇਹਨੂੰ ਪਤਾ ਹੀ ਕੋਈ ਨਹੀਂ।
ਠੀਕ ਹੈ ਜੀ, ਤੇ ਡਿਮਾਂਡ ਜਮਾ ਲੈਣ ਦੇਣ ਵਾਲੀ
ਹਾਂਜੀ, ਜਮਾਂ ਬਾਈ ਲੈਣ ਦੇਣ ਵਾਲੀ ਇਹ ਦੇ ਦਾਂਗੇ ਬਿਆਲੀ ਹਜ਼ਾਰ ਰੁਪਏ ਦੀ।
ਇਹ ਬਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ। ਚੰਗੀ ਹੈ ਵੈੜ ਵੀਰੇ, ਚਮਕ ਦਮਕ ਵਾਲੀ ਆ, ਬਾਕੀ ਨਵਾਂ ਹਾਣ ਆ, ਮੂੰਹ ਤੋਂ ਦੋ ਦੰਦ ਹੀ ਆ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਬਾਈ ਦੂਜੇ ਸੂਏ ਸੂੰਦੀ ਆ, ਕੋਈ ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ ਆ।
ਠੀਕ ਆ ਜੀ, ਠੀਕ ਆ ਜੀ,
ਬਾਕੀ ਬਈ ਆਪਦੀ ਸਮਝ ਨਾਲ ਲੈ ਲੇ, ਕੋਈ ਦੋ ਚਾਰ ਦਿਨ ਇੱਧਰ ਉੱਧਰ ਕਰ ਸਕਦਾ ਜਾਂਦਾ ਪਸ਼ੂ।
ਸਹੀ ਗੱਲ ਆ ਜੀ। ਇਹ ਬਲੈਕ ਕਲਰ ਚ ਜਰਸੀ ਹੈਗੀ, ਬਲੈਕ ਬਰਾਊਨ ਚ ਜੀ, ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਜੀ, ਕੱਲੀ ਕੱਚੀ ਕੱਚੀ ਬਾਰਾਂ ਦਿਨਾਂ ਤੱਕ ਤਾਂ ਹਵਾਨਾ ਸੋਹਣਾ ਤਿਆਰ ਕਰ ਲੂਗੀ ਜੀ। ਬਾਕੀ ਜਿਹੜਾ ਦੁੱਧ ਆ ਬਾਈ ਕਹਿੰਦਾ ਆਪਣੀ ਪਾਈਆ ਦੀ ਵੀ ਨਹੀਂ ਗਾਰੰਟੀ ਹੁੰਦੀ, ਉਹ ਤੁਸੀਂ ਆਪ ਦਾ ਐਸਟੀਮੇਟ ਲਾ ਲਿਆ ਕਰੋ ਕਿ ਅਸੀਂ ਕਿੰਨੀ ਸੇਵਾ ਕਰ ਸਕਦੇ ਆ। ਮੇਨ ਗੱਲ ਥਣਾਂ ਦੀ ਡਨ ਹੋਊਗੀ, ਭਾਅ ਜਮਾਂ ਹੀ ਛੋਟੇ ਛੋਟੇ ਹੁੰਦੇ ਆ, ਕਿਉਂਕਿ ਬਹੁਤ ਵੇਚਣ ਵਾਲੇ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ ਜੀ। ਚੰਗੀ ਆ, ਸੰਭੀ ਪਲੀ ਆ, ਵਜਨ ਵਜੂਦ ਵਾਲੀ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਾਈ ਕੱਚੀ ਕੱਚੀ ਅੱਜ ਦੇ ਦਾਂਗੇ ਸਿਰਫ ਹੀ ਪੈਂਤੀ ਹਜ਼ਾਰ ਦੀ, ਆਫਰ ਹੀ ਆ ਬਾਈ ਬਸ।
ਆਫਰ ਹੀ ਜੀ। ਠੀਕ ਹੈ ਜੀ, ਕੱਚੀ ਕੱਚੀ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ। ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ ਜੀ। ਅੱਗੇ ਵੀਰੇ ਇਹ ਸਾਹੀਵਾਲ ਦਾ ਕ੍ਰੋਸ ਜੰਗ ਆ ਗਿਆ ਜੀ।
ਸਾਹੀਵਾਲ ਮੰਨ ਲਓ ਪੰਜਾਹ ਪਰਸੈਂਟ ਸਾਹੀਵਾਲ ਆ, ਪੰਜਾਹ ਪਰਸੈਂਟ ਜਰਸੀ ਆ।
ਛੇ ਸੂਆ ਕਿੰਨਵਾਂ ਜੀ?
ਪਲੂਣ ਸੂੰਦੀ ਬਈ ਚਾਰ ਦੰਦ ਮੂੰਹ ਤੋਂ ਆ।
ਮੂੰਹ ਤੋਂ ਚਾਰ ਦੰਦ ਆ ਜੀ, ਵਜਨ ਬੜਾ ਚੰਗਾ ਜੀ।
ਹਾਂਜੀ,
ਕ੍ਰੋਸ ਅੰਗ ਆ, ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਬਈ ਕ੍ਰੋਸ ਤੁਹਾਨੂੰ ਪਤਾ ਗਰਮੀ ਘੱਟ ਮਨਾਉਂਦੀ ਹੁੰਦੀ ਆ ਤੇ ਦੁੱਧ ਹੁੰਦਾ ਕਰਮ ਵਾਲੀ ਦਾ ਸੰਘਣਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨੀ ਜੀ। ਕਿੰਨਾ ਕੁ ਦਿਨ ਲੈ ਜੂ ਫਿਰ ਹਜੇ?
ਦਿਨ ਬਾਈ ਦਸ ਮੰਨ ਲਓ ਭਲਾ ਪਾਈਆਂ ਮਾ ਹਫਤਾ ਦਸ ਦਿਨ ਲਊ, ਇਦੋਂ ਜ਼ਿਆਦਾ ਨਹੀਂ ਦਿੰਦੀ।
ਦਸ ਜੀ, ਖੁੱਲੇ ਹੀ ਲੈ ਜੂ ਦਸ। ਠੀਕ ਹੈ ਜੀ, ਦਸ ਦਿਨ ਲੈ ਜੂ। ਬਾਕੀ ਭਲਾਂ ਪਾਉਂਦੀ ਆਉਂਦੀ ਆ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਦੰਦ ਚੈੱਕ ਕਰ ਦੋ।
ਮੂੰਹ ਤੋਂ ਚਾਰ ਦੰਦ ਆ ਜੀ, ਕਹਿਣ ਦੀ ਗੱਲ ਨਹੀਂ, ਜਿਹੜੀ ਗੱਲ ਬਾਈ ਕਹਿੰਦਾ ਕਹੀ ਹੋਊਗੀ ਉਹੀ ਨਿਕਲੂ, ਕੋਈ ਇੱਥੋਂ ਆ ਕੇ ਨਹੀਂ ਮੁੜਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ ਬਾਈ ਆਫਰ ਹੀ ਆ ਬਸ ਪੈਂਤੀ ਹਜ਼ਾਰ ਰੁਪਏ ਜੀ।
ਇਹ ਵੀ ਪੈਂਤੀ ਹਜ਼ਾਰ ਆਫਰ ਹੀ ਹੈ ਜੀ, ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ, ਜੋੜਾ ਬਣਾ ਕੇ ਲੈ ਜੇ
ਹਾਂਜੀ, ਜੇ ਬਾਈ ਕੋਈ ਪੈਂਤੀ ਪੈਂਤੀ ਵਾਲਾ ਜੋੜਾ ਬਣਾਉਂਦਾ ਹੋਰ ਮਾਨਤਾਨ ਕਰ ਦਾਂਗੇ।
ਹੋਰ ਮਾਨਤਾਨ ਹੋ ਜਾਊਗਾ, ਉਹਦੇ ਚ ਜ਼ਿਆਦਾ ਹੋ ਜੂ ਪੂਰਾ ਮਾਨਤਾਨ ਜੀ। ਅੱਗੇ ਐਂਡ ਤੇ ਆ ਗਿਆ ਵੀਰੇ ਛੇ ਨੰਬਰ ਨਗ, ਚਮਕ ਦਮਕ ਵਾਲੀ ਤੇ ਕੱਦ ਸਾਰੀਆਂ ਨਾਲੋਂ ਵੱਡਾ ਇਹਨਾਂ ਨਾਲੋਂ ਜਿਹੜੀਆਂ ਅੰਦਰ ਖੜੀਆਂ ਨੇ।
ਜੇ ਮੰਨ ਲਓ ਬਾਈ ਅੱਜ ਦੀ ਵੀਡੀਓ ਸਭ ਤੋਂ ਟੌਪ ਵੱਛੀ ਗਿਣਨੀ ਹੋਵੇ, ਸਭ ਸਭ ਤੋਂ ਟੌਪ ਆ।
ਹਾਂ, ਚਮਕ ਦਮਕ ਵਾਲੀ ਬਾਹਰ ਲਿਆਈ, ਕੱਚੀ ਜ਼ਰੂਰ ਆ, ਯਾਨੀ ਅੱਜ ਦੇ ਲਾਟ ਚੋਂ ਸਾਰਿਆਂ ਨਾਲੋਂ ਚੰਗੀ ਵੈੜ ਕਹਿ ਸਕਦੇ ਆ ਅੱਜ ਦੇ ਲਾਟ ਚੋਂ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਵੀਰੇ ਇਹਦੇ ਪੰਦਰਾਂ ਪਏ ਆ।
ਡੇਟ ਮੁਤਾਬਕ?
ਹਾਂਜੀ।
ਠੀਕ ਆ ਵੀਰੇ।
ਲੈ ਕੇ ਜਾਣ ਨੂੰ ਵੀਹ ਲੈ ਜੇ, ਆਪਣਾ ਤੇਰਾਂ ਤੇ ਸੂਪੇ ਹੋਊਗਾ ਕਿਸਮਤ ਆਪਦੀ।
ਸਹੀ ਗੱਲ ਆ, ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਜੀ।
ਹਾਂਜੀ।
ਕਾ ਹਾਈਟ ਵੀ ਚੰਗੀ ਆ ਜਾਂਦੀ ਆ, ਵਜਨ ਵੀ ਚੰਗਾ ਤੇ ਤਿਆਰੀ ਵੀ ਸੋਹਣੀ ਆ, ਦੁੱਧ ਵੀ ਚੰਗਾ ਪਾਊਗੀ, ਪਰ ਆਪਾਂ ਕਹਿ ਕੇ ਨਹੀਂ ਦਿੰਦੇ ਜੀ।
ਇਹ ਬਾਈ ਜੇ ਜਿਹੜੇ ਬੰਦੇ ਨੇ ਮੰਨ ਲਓ ਬਰੀਡ ਤੇ ਕੰਮ ਕਰਨਾ ਗਾ, ਜਰਸੀ ਦੇ ਬੱਚੇ ਪਾਉਣੇ ਆ, ਬਹੁਤ ਸੋਹਣੇ ਬੱਚੇ ਪਾਊ ਜਰਸੀ ਦੇ।
ਸਹੀ ਗੱਲ ਆ ਜੀ, ਚੰਗੇ ਪਾਊਗੀ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ ਜੀ, ਗੈਪ ਤੇ ਲੱਗੀ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨੀ ਜੀ। ਤੇ ਇਹਦੀ ਡਿਮਾਂਡ ਜੀ?
ਇਹ ਬਸ ਬਾਈ ਬਰਾੜ ਸਾਹਿਬ ਜੱਸ ਨੂੰ ਅੜਤਾਲੀ ਹਜ਼ਾਰ ਰੁਪਏ ਦੇ ਦੇਣੇ।
ਅੜਤਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ। ਯੈਸ ਨੋ ਬਾਈ ਕਹਿੰਦਾ ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਚੋਂ ਮਾਣ ਤਾਣ ਥੋੜਾ ਘਣਾ ਆਏ ਗਏ ਸੱਜਣ ਦਾ ਹੋ ਜਾਊਗਾ। ਜਾਇਜ਼ ਡਿਮਾਂਡ ਆ ਜੀ। ਬਾਕੀ ਇਹਨਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।